ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ ਜਿਹੜਾ Punjab ਵੱਲੋਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ, ਜਿਹੜੇ ਵੀ ਕੈਂਡੀਡੇਟਾਂ ਦਾ ਐਗਜ਼ਾਮ ਹੈਗਾ ਸੀ ਸੋਲਾਂ ਫਰਵਰੀ ਦਾ। ਜਿਵੇਂ ਤੁਹਾਨੂੰ ਕੱਲ ਨਿਊਜ਼ ਮਿਲੀ ਹੋਣੀ ਹੈ, ਅਸੀਂ ਵੀਡੀਓ ਵੀ ਪਾਈ ਸੀ ਉਸ ਉੱਤੇ ਕਿ ਜਿਹੜੀ Punjab ਵੱਲੋਂ ਨਿਊਜ਼ ਆਈ ਹੈਗੀ ਹੈ ਕਿ ਜਿਹੜੇ ਵੀ Punjab ਵਿੱਚ ਭਰਤੀ ਹੈਗੀ ਆ ਜਾਂ ਜਿਹੜੇ ਵੀ ਐਗਜ਼ਾਮ ਹੈਗੇ ਆ, ਸਾਰੇ ਰੱਦ ਕਰ ਦਿੱਤੇ ਗਏ ਆ। ਰੱਦ ਕਰਨ ਦਾ ਕਾਰਨ ਕੀ ਹੈ, ਇਸ ਬਾਰੇ ਵੀ ਤੁਹਾਨੂੰ ਬ੍ਰੇਕਿੰਗ ਨਿਊਜ਼ ਦੇਵਾਂਗੇ ਜਿਹੜੀ ਵੀ ਆਈ ਹੈ। ਨੋਟੀਫਿਕੇਸ਼ਨ ਜਾਰੀ ਵੀ ਹੋ ਚੁੱਕਿਆ ਹੈ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਿਹੜੇ ਕੈਂਡੀਡੇਟਾਂ ਦਾ ਅੱਜ ਸੋਲਾਂ ਫਰਵਰੀ ਦਾ ਐਗਜ਼ਾਮ ਹੈ, ਉਹਨਾਂ ਦਾ ਇਸ਼ੂ ਹੈਗਾ ਕਿ ਕਿਵੇਂ ਕੀ ਸਾਡਾ ਐਗਜ਼ਾਮ ਕੰਡਕਟ ਕਰਾਇਆ ਜਾਊਗਾ ਜਾਂ ਨਹੀਂ ਕੰਡਕਟ ਕਰਾਇਆ ਜਾਊਗਾ। ਇਸ ਦੇ ਬਾਰੇ ਤੇ ਵੀਡੀਓ ਤੇ ਅਸੀਂ ਸਭ ਤੋਂ ਪਹਿਲਾਂ ਗੱਲ ਕਰਾਂਗੇ। ਉਸ ਤੋਂ ਬਾਅਦ ਜਿਹੜਾ ਰਿਲੀਜ਼ ਹੋ ਰਹੀ ਹੈ ਨਿਊਜ਼ ਹੈਗੀ ਆ ਉਹ, ਠੀਕ ਹੈ, ਕਿਹੜੀ ਕਿਹੜੀ ਪ੍ਰੀਖਿਆਵਾਂ ਨਹੀਂ ਹੋਵੇਗੀ, ਕਿਸ ਕਾਰਨ ਰੋਕੀ ਗਈ ਹੈ, ਕੈਂਡੀਡੇਟਾਂ ਦਾ ਫਾਇਦਾ ਹੈਗਾ ਜਾਂ ਨੁਕਸਾਨ ਹੈਗਾ, ਤਾਂ ਇਸ ਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜਿਹੜੀ Punjab ਵਿੱਚ ਜਿਹੜਾ ਐਗਜ਼ਾਮ ਸੀ ਸੋਲਾਂ ਫਰਵਰੀ ਦਾ, ਅਧੀਨ ਸੇਵਾਵਾਂ ਚੋਣ ਬੋਰਡ Punjab ਵੱਲੋਂ ਪ੍ਰੀਖਿਆਵਾਂ ਜਿਹੜੀ ਹੈਗੀ ਹੈ ਸੀਨੀਅਰ ਸਹਾਇਕ ਦੀ ਹੈਗੀ ਹੈ, ਐਡਵਰਟਾਈਜ਼ ਨੰਬਰ ਪੰਜ ਤੇਈ ਹੈਗੀ ਹੈ, ਨਿੱਜੀ ਸਹਾਇਕ ਦੀ ਹੈਗੀ ਹੈ, ਐਡਵਰਟਾਈਜ਼ ਨੰਬਰ ਪੰਜ ਤੇਈ ਦੀ ਹੈਗੀ ਹੈ, ਜ਼ਿਲ੍ਹਾ ਖਜ਼ਾਨਚੀ ਦੀ ਆਈ ਸੀ ਵੈਕੈਂਸੀ ਤੇਰਾਂ ਤੇਈ ਦੀ ਹੈਗੀ ਹੈ ਅਤੇ ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀ ਹੈਗੀ ਹੈ ਜਿਹੜੀ ਐਡਵਰਟਾਈਜ਼ ਨੰਬਰ ਚਾਰ ਚੌਵੀ ਦੀ ਆ। ਜਿਹੜੀ ਵੀ ਲਿਖਤੀ ਪ੍ਰੀਖਿਆ ਸੀ ਅੱਜ ਸਾਰਿਆਂ ਦੀ ਜਿਹੜੀ ਸਾਂਝੀ ਲਿਖਤੀ ਪ੍ਰੀਖਿਆ ਸੀ ਸੋਲਾਂ ਫਰਵਰੀ ਨੂੰ, ਇਹ ਐਗਜ਼ਾਮ ਪੋਸਟਪੋਨ ਹੋ ਚੁੱਕਿਆ, ਠੀਕ ਹੈ। ਹੁਣ Punjab ਵੱਲੋਂ ਜਿਹੜਾ ਨੈਕਸਟ ਐਗਜ਼ਾਮ ਹੋਊਗਾ, ਠੀਕ ਹੈ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਅਫੀਸ਼ੀਅਲ ਵੈਬਸਾਈਟ ਤੇ ਉੱਤੇ ਅਪਡੇਟ ਮਿਲ ਜੂਗਾ। ਅਜੇ ਪੰਦਰਾਂ ਤੋਂ ਵੀਹ ਦਿਨਾਂ ਤੱਕ ਤਾਂ ਤੁਸ ਤੁਹਾਡਾ ਐਗਜ਼ਾਮ ਹੋ ਨਹੀਂ ਸਕਦਾ, ਕਿਉਂਕਿ ਜਿਹੜੀ ਵੀ ਇਹ ਨਿਊਜ਼ ਆਈ ਹੈ, ਰੋਕ ਲਗਾਈ ਗਈ ਹੈ, ਇਹ ਪੰਦਰਾਂ ਤੋਂ ਵੀਹ ਦਿਨਾਂ ਤੱਕ ਰੋਕ ਲਗਾਈ ਗਈ ਹੈ। ਹੁਣ ਕੋਈ ਵੀ ਐਗਜ਼ਾਮ ਨਹੀਂ ਹੋਊਗਾ ਪੰਦਰਾਂ ਤੇ ਵੀਹ ਦਿਨਾਂ ਤੱਕ, ਨਾ ਕੋਈ ਵੀ ਰਿਜ਼ਲਟ ਡਿਕਲੇਅਰ ਕੀਤਾ ਜਾਊਗਾ, ਨਾ ਕੋਈ ਵੀ ਜਿਹੜੀ ਵੀ ਨਈ ਵੈਕੈਂਸੀ ਆਈ ਹੈ, ਹੁਣ ਕੋਈ ਵੀ ਨਈ ਵੈਕੈਂਸੀ ਨਹੀਂ ਆਊਗੀ। ਜਾਂ ਜਿਹੜੀ Punjab ਪੁਲਿਸ ਦੇ ਵਿੱਚ ਏ ਐਲ ਐਮ ਦੀ ਭਰਤੀ ਆਈ ਸੀ, ਠੀਕ, ਜਿਹੜੇ ਵੀ P triple S B board ਜਾਂ ਪੀ ਪੀ ਐਸ ਸੀ ਜਿਹੜੇ ਬੋਰਡ ਦੇ ਵਿੱਚ ਜਿਹੜੀ ਵੀ ਵੈਕੈਂਸੀ ਆਈ ਜੀ, ਸਾਰੀਆਂ ਤੇ ਰੋਕ ਲਗਾਈ ਗਈ ਹੈ। ਹੁਣ ਕੋਈ ਵੀ ਨਵਾਂ ਨੋਟੀਫਿਕੇਸ਼ਨ ਰਿਲੀਜ਼ ਨਹੀਂ ਹੋਊਗਾ। ਜਿਹੜੀ Punjab ਪੁਲਿਸ ਦੀ ਜਾਂ ਅਦਰ ਜਿਹੜੀ ਵੀ ਪੋਸਟਾਂ ਨਿਕਲੀ ਸੀ, ਸਾਰੀਆਂ ਦੇ ਰੋਕ ਲਗਾਈ ਗਈ ਹੈ। ਹੁਣ ਕੁਝ ਵੀ ਕੰਮ ਨਹੀਂ ਹੋਊਗਾ ਜਿਹੜੀ ਵੀ Punjab ਦੇ ਅੰਦਰ ਭਰਤੀ ਆਉਂਦੀ ਹੈ। ਉਸ ਤੋਂ ਬਾਅਦ ਅਸੀਂ ਜਾਣ ਲੈਂਦੇ ਹਾਂ ਜਿਹੜੀ ਵੀ ਬ੍ਰੇਕਿੰਗ ਨਿਊਜ਼ ਆਈ ਹੈ, ਕੀ ਬ੍ਰੇਕਿੰਗ ਨਿਊਜ਼ ਆਈ ਹੈ, ਕੈਂਡੀਡੇਟਾਂ ਦਾ ਕੀ ਫਾਇਦਾ ਹੈਗਾ।